ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਜਸਮੀਤ ਭਾਟੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹੈਲੋ।
ਜਸਮੀਤ ਜੀ, Germany ਦੇ ਵਿੱਚ ਕੀ ਸਾਡੇ ਵਿਦਿਆਰਥੀਆਂ ਨੂੰ part time ਕੰਮ ਮਿਲੇਗਾ? ਕਿਉਂਕਿ ਬਹੁਤ ਸਾਰੇ ਸਾਡੇ ਵਿਦਿਆਰਥੀ ਅਜਿਹੇ ਨੇ ਜਿਹੜੇ ਭਾਵੇਂ ਇੱਥੋਂ ਲੋਨ ਲੈ ਕੇ ਜਾਣ, ਪਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਜਿਹੜੀ ਰੂਟੀਨ ਦੀ ਜ਼ਿੰਦਗੀ ਹੈ, ਅਸੀਂ part time ਕੰਮ ਕਰਕੇ ਆਪਣਾ ਉੱਥੇ ਦਾਲ ਫੁਲਕਾ ਕਮਾ ਸਕੀਏ ਜਾਂ ਅਗਰ ਫਿਊਚਰ 'ਚ ਫੀਸਿਸ ਦੇਣੀਆਂ ਨੇ ਤੇ ਸਾਡੀ ਮਦਦ ਹੋ ਸਕੇ। ਹੁਣ Germany ਦਾ visa ਵੀ ਬੜੀ ਤੇਜ਼ ਆ ਰਿਹਾ ਹੈ, Germany ਨੇ ਵੀਜ਼ੇ ਵੀ ਖੁੱਲ੍ਹ ਕੇ ਦੇ ਰਿਹਾ ਹੈ, ਸਾਡੇ ਬੱਚੇ ਵੀ Germany ਬਹੁਤ ਜਾ ਰਹੇ ਨੇ, ਪਰ ਕੰਮ ਦਾ ਜਿਹੜਾ ਸਟੇਟਸ ਹੈ, ਕਿਉਂਕਿ ਤੁਸੀਂ ਬਹੁਤ ਸਾਲਾਂ ਤੋਂ Germany ਕਰਦੇ ਹੋ, ਟੈਕਨੀਕਲੀ ਵੀ ਮੈਨੂੰ ਸਮਝਾਓ ਔਰ ਪ੍ਰੈਕਟੀਕਲੀ ਵੀ ਸਮਝਾਓ ਕਿ ਵਿਦਿਆਰਥੀਆਂ ਨੂੰ ਉੱਥੇ ਜਿਹੜੇ ਪੜ੍ਹਨ ਜਾਂਦੇ ਨੇ, part time ਕੰਮ ਉਹਨਾਂ ਨੂੰ ਕਿੰਨੀ ਕੁ ਛੇਤੀ ਮਿਲ ਜਾਂਦਾ ਔਰ ਕਿੰਨੀ ਆਸਾਨੀ ਨਾਲ ਮਿਲਦਾ?
ਸੋ ਦੇਖੋ, Germany ਦੇਖਿਆ ਜਾਏ ਤਾਂ ਕਾਫੀ ਜ਼ਿਆਦਾ ਏਸ਼ੀਅਨਸ ਆਲਰੇਡੀ Germany 'ਚ ਹੈਗੇ ਆ। ਤੁਸੀਂ ਸੁਣਿਆ ਹੋਣਾ ਹੈ ਕਿ ਬਹੁਤ ਪੁਰਾਣੇ ਦਿਨਾਂ ਤੋਂ, ਮੈਂ ਕਹਾਂਗਾ ਕਿ ਕੈਨੇਡਾ, ਅਮਰੀਕਾ ਦੇ ਪਹਿਲਾਂ ਤੋਂ ਲੋਕੀ ਜਰਮਨ ਜਾ ਰਹੇ ਸੀ। ਠੀਕ ਹੈ, ਸੋ ਉੱਥੇ ਕਾਫੀ ਸਾਰੇ ਏਸ਼ੀਅਨਸ ਹੈਗੇ ਆ। ਏਸ਼ੀਅਨਸ ਦੇ ਵਿੱਚ ਮੈਂ ਕਹਾਂਗਾ ਕਿ people from India, Bangladesh, Sri Lanka, Pakistan, already ਬਹੁਤ ਸਟਰੋਂਗ ਕਮਿਊਨਿਟੀ ਹੈਗੀ ਹੈ। ਜਿਹੜਾ ਟੈਕਸੀ ਡਰਾਈਵਰ ਵਾਲੇ ਜਿੰਨੇ ਵੀ ਟੈਕਸੀਜ਼ ਹੈ, they are all controlled by Asians only. ਉੱਥੇ ਵੀ ਇਦਾਂ ਦਾ ਹੀ ਸਿਸਟਮ ਹੈਗਾ। ਸੋ ਫਰੈਂਕਫਰਟ 'ਚ ਤਾਂ ਮਤਲਬ ਟੈਕਸੀ ਨਾਰਮਲੀ ਸਾਰੇ ਪੰਜਾਬੀ ਹੀ ਚਲਾਉਂਦੇ ਨੇ। ਸੋ ਜੇ ਅਸੀਂ ਕਹਾਂਗੇ ਕਿ ਜੌਬਸ ਦੀ ਗੱਲ ਕਰੀਏ ਤਾਂ Germany 'ਚ ਵੀ ਕਾਫੀ ਸਾਰੀਆਂ ਜੌਬਸ, indian ਰੈਸਟੋਰੈਂਟਸ ਬਹੁਤ ਜ਼ਿਆਦਾ ਹੈਗੀਆਂ, ਗਰੋਸਰੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਮੇਜਰ ਸਿਟੀਜ਼ ਅਸੀਂ ਗੱਲ ਕਰੀਏ ਤਾਂ ਬਰਲਿਨ, ਫਰੈਂਕਫਰਟ, ਮਿਊਨਿਕ, ਪੋਟਸਡੈਮ, ਹੈਮਸਬਰਗ, ਇੱਦਾਂ ਇਹ ਸਾਰੇ ਸਿਟੀਜ਼ ਹੈਗੀਆਂ ਜਿੱਥੇ ਜ਼ਿਆਦਾਤਰ ਇੰਸਟੀਚਿਊਟਸ ਵਗੈਰਾ ਲੋਕੇਟਡ ਹੈਗੀਆਂ। ਕਲੋਨ ਵੀ ਆ ਜਾਂਦਾ, ਬਟ ਕਲੋਨ ਜ਼ਿਆਦਾ ਟੂਰਿਸਟ ਜੇ ਮੰਨਿਆ ਜਾਂਦਾ ਸ਼ਹਿਰ ਹੈਗਾ। ਸੋ students, ਮੈਨੂੰ ਲੱਗਦਾ ਨਹੀਂ ਹੈ ਕਿ Germany 'ਚ ਕੋਈ students ਨੂੰ ਐਡੀ part time ਦੀ ਪ੍ਰੋਬਲਮ ਆਏਗੀ, because ਦੇਖੋ, ਯੂਰਪ 'ਚ ਇੱਕ ਤਾਂ ਟੂਰਿਜ਼ਮ ਬਹੁਤ ਵੱਡਾ ਇੱਕ, ਕੀ ਕਹਿੰਦੇ ਆ, ਰੋਲ ਪਲੇ ਕਰਦਾ ਹੈ ਕਿ ਯੂਰਪ 'ਚ ਲੋਕੀ ਘੁੰਮਣ ਫਿਰਨ ਬਹੁਤ ਜ਼ਿਆਦਾ ਜਾਂਦੇ ਨੇ। ਸੋ Germany is also being ਕਿ ਅਟਰੈਕਟਿਵ ਲੋਕੇਸ਼ਨ ਹੈ ਔਰ Germany 'ਚ ਘੁੰਮਣ ਫਿਰਨ ਦੇ ਨਾਲ ਨਾਲ ਬਿਜ਼ਨੈਸਸ ਬਹੁਤ ਜ਼ਿਆਦਾ ਹੈ। ਸੋ ਜਦੋਂ ਜਿੱਥੇ ਬਿਜ਼ਨਸ ਵੀ ਹੈਗਾ, ਘੁੰਮਣਾ ਫਿਰਨਾ ਵੀ ਹੈਗਾ, ਅਟਰੈਕਸ਼ਨਸ ਵੀ ਹੈਗੀਆਂ, ਤੁਸੀਂ ਸੋਚ ਸਕਦੇ ਹੋ ਕਿ ਉੱਥੇ ਕੰਮ ਹੋਏਗਾ ਹੀ ਹੋਏਗਾ। ਔਰ ਜੇ ਵੈਦਰ ਦੀ ਗੱਲ ਵੀ ਕਰੀਏ ਤਾਂ ਵੈਦਰ ਇੰਨਾ ਹਾਰਸ਼ ਨਹੀਂ ਹੈਗਾ ਐਜ਼ ਕੰਪੇਅਰ ਟੂ ਅਸੀਂ ਕੈਨੇਡਾ ਵੀ ਕਹਿ ਸਕਦੇ ਹਾਂ ਕਿ ਕੈਨੇਡਾ 'ਚ winters are very harsh, but Germany 'ਚ ਜੇ ਅਸੀਂ ਗੱਲ ਕਰੀਏ ਤਾਂ winters are not as harsh as Canada, ਕਿਉਂਕਿ ਉੱਥੇ ਇੰਨੀ ਜ਼ਿਆਦਾ ਸਨੋਫਾਲ ਨਹੀਂ ਹੁੰਦੀ। ਸੋ ਕਹਿ ਸਕਦੇ ਹਾਂ ਕੁੱਲ ਮਿਲਾ ਕੇ Germany 'ਚ ਜਿਹੜੇ part time ਕੰਮ ਦੀ ਅਵੇਲੇਬਿਲਿਟੀ ਆ, ਉਹ ਕਾਫੀ ਜ਼ਿਆਦਾ ਹੈ। ਔਰ ਜੇ ਤੁਸੀਂ ਜਰਮਨ Language ਸਿੱਖ ਲੈਂਦੇ ਹੋ ਤਾਂ ਪੈਸੇ ਵੀ ਬਹੁਤ ਜ਼ਿਆਦਾ ਕਮਾ ਸਕਦੇ ਹੋ, because German speakers ਨੂੰ ਬਹੁਤ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ। ਜਰਮਨ ਸਪੀਕਰਸ ਨੂੰ ਬਹੁਤ ਔਰ ਜ਼ਿਆਦਾ ਫਿਊਚਰ ਵਿੱਚ PR ਦੀਆਂ ਆਪਸ਼ਨਸ ਹੈਗੀਆਂ। ਔਰ ਤੁਹਾਨੂੰ ਪਤਾ ਹੀ ਹੈ ਕਿ ਯੂਰਪ 'ਚ ਔਰ ਜਿਹੜੇ ਓਲਡ, ਜਿਸੇ ਕਹੀਏ ਕਿ ਬੇਬੀ ਬੂਮਰਸ ਜਿਹਨਾਂ ਨੂੰ ਕਹਿੰਦੇ ਆ ਕਿ ਓਲਡ ਏਜ ਜਿਹੜੀ ਪੋਪੂਲੇਸ਼ਨ ਹੈਗੀ ਆ, ਉਹ ਬਹੁਤ ਜ਼ਿਆਦਾ ਹੈ। They are all retired people, and ਜੇ ਯੰਗ ਜਨਰੇਸ਼ਨ ਹੈਗੀ ਹੈ ਤਾਂ ਉੱਥੇ ਬਹੁਤ ਘੱਟ ਹੈ। ਜੋ ਟ੍ਰੈਂਡ ਇੱਥੇ ਚੱਲ ਰਿਹਾ ਹੈ, ਉਹ ਉੱਥੇ 50 ਸਾਲ ਪਹਿਲਾਂ ਆਇਆ ਸੀ ਕਿ ਵਿਆਹ ਨਹੀਂ ਕਰਨਾ, ਡਾਈਵੋਰਸ ਲੈਣੇ ਆ, ਬੱਚੇ ਨਹੀਂ ਕਰਨੇ। ਜਿਵੇਂ ਹੁਣ ਇੰਡੀਆ 'ਚ ਉਹ ਚੀਜ਼ ਪਪੂਲਰ ਹੋ ਰਹੀ ਹੈ, ਬਟ ਅਸੀਂ 140 ਕਰੋੜ ਤੇ ਪਹੁੰਚ ਚੁੱਕੇ ਹਾਂ, ਪਰ ਯੂਰਪ 'ਚ ਇਹ ਚੀਜ਼ਾਂ ਸਾਰੀਆਂ 50-60 ਸਾਲ ਪਹਿਲਾਂ ਆ ਚੁੱਕੀਆਂ। ਤੁਸੀਂ ਸੋਚੋ ਕਿ ਉੱਥੇ ਦੀ ਜਿਹੜੀ ਪਹਿਲੀ ਟ੍ਰੇਨ ਬਣੀ ਸੀ, ਉਹ 200 ਸਾਲ ਪਹਿਲਾਂ ਬਣ ਚੁੱਕੀ ਸੀ। ਸੋ ਉੱਥੇ ਟ੍ਰੇਨ ਸਟਰਕਚਰਸ, ਇਨਫਰਾਸਟ੍ਰਕਚਰ, ਬੱਸ, ਯੂਰਪ ਦੀ ਕਨੈਕਟੀਵਿਟੀ ਬਹੁਤ ਵਧੀਆ ਹੈਗੀ ਹੈ। ਐਂਡ ਜੇ ਤੁਸੀਂ Germany ਜਾਂਦੇ ਹੋ ਤਾਂ you get access to Europe, ਪੂਰਾ ਯੂਰਪ। ਸੋ ਕੰਪਲੀਟ ਯੂਰਪ, 26 ਦੇਸ਼ਾਂ ਦਾ ਐਕਸੈਸ ਹੈ ਤੁਹਾਡੇ ਕੋਲ and you don't need a visa. ਜੇ ਅਸੀਂ ਕਹੀਏ ਕਿ Germany ਤੋਂ ਮੈਨੂੰ ਫਰਾਂਸ ਜਾਣਾ, Germany ਤੋਂ ਸਵਿਟਜ਼ਰਲੈਂਡ ਜਾਣਾ, ਕੋਈ visa ਵੀ ਨਹੀਂ ਚੈੱਕ ਹੁੰਦਾ, ਬੱਸ ਫੜੋ ਤੇ ਚਲੇ ਜਾਓ। ਠੀਕ ਹੈ, ਬੱਸ ਫੜ ਕੇ ਜਾ ਸਕਦੇ ਹੋ, ਕੋਈ ਇਹ ਵੀ ਨਹੀਂ ਪੁੱਛਦਾ ਕਿ ਕਿੱਥੇ ਜਾ ਰਹੇ ਹੋ, ਕਿਉਂ ਜਾ ਰਹੇ ਹੋ। So you have access to 26 countries. ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ Germany ਗਿਆ ਸੀ, ਮੈਨੂੰ ਕੰਮ ਨਹੀਂ ਮਿਲਿਆ। ਜੇ ਤੁਹਾਨੂੰ ਵਰਕ ਪਰਮਿਟ ਤੇ ਹੈਗੇ ਹੋ ਤਾਂ ਫਰਾਂਸ ਜਾ ਕੇ ਕੰਮ ਕਰ ਲਓ, ਵਰਕ ਪਰਮਿਟ ਤੇ ਹੈਗੇ ਹੋ ਤਾਂ ਸਵਿਟਜ਼ਰਲੈਂਡ ਜਾ ਕੇ ਕੰਮ ਕਰ ਲਓ, ਵਰਕ ਪਰਮਿਟ ਤੇ ਹੈਗੇ ਹੋ ਤਾਂ ਇਟਲੀ ਜਾ ਕੇ ਕੰਮ ਕਰ ਲਓ। So it depends on you ਕਿ ਤੁਸੀਂ ਕਿਸ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਹੋ, ਕੀ ਪੜ੍ਹਦੇ ਹੋ, ਤੁਹਾਡੀ ਹਿੰਮਤ ਕਿੰਨੀ ਹੈ। ਜੇ ਤੁਸੀਂ ਹਿੰਮਤ ਕਰਦੇ ਹੋ ਤਾਂ ਕੁਝ ਵੀ ਕਰ ਸਕਦੇ ਹੋ। ਬਟ ਤੁਸੀਂ ਦੇਖੋ, ਜਦੋਂ ਅਸੀਂ ਕਹੀਏ ਕਿ ਜੇ ਇੰਡੀਆ 'ਚ ਸਾਡਾ ਫਸਟ ਕਲਾਸ ਚੱਲ ਰਿਹਾ ਸੀ, ਮਿਹਨਤ ਨਹੀਂ ਕਰਨਾ ਚਾਹੁੰਦੇ ਸੀ, ਐਜੂਕੇਸ਼ਨ ਅਬਰੋਡ ਉਹਨਾਂ ਵਾਸਤੇ ਨਹੀਂ ਮਿਲੀ। ਐਜੂਕੇਸ਼ਨ ਅਬਰੋਡ ਦਾ ਮਤਲਬ ਹੈ ਹਾਰਡ ਵਰਕ। ਸੋ ਦੇਖੋ, ਮੈਂ ਇਦਾਂ ਦੇ ਵੀਡੀਓਜ਼ ਦੇਖਦਾ ਜਿਹੜੇ 'ਚ ਬੱਚੇ ਕਹਿ ਰਹੇ ਕਿ ਬਹੁਤ ਔਖਾ ਹੈ, ਤੁਸੀਂ ਨਾ ਆਓ ਇੱਥੇ। ਸੋ ਸੌਖਾ ਇੰਡੀਆ 'ਚ ਬਹੁਤ ਵਧੀਆ ਹੈ, ਕਿਉਂਕਿ ਇੱਥੇ ਪੇਰੈਂਟਸ ਸਾਨੂੰ ਸਾਰਾ ਕੁਝ ਪ੍ਰੋਵਾਈਡ ਕਰਦੇ ਨੇ, ਉਹ ਸਾਨੂੰ ਆਪੇ ਇੰਨੀ ਹਿੰਮਤ ਨਹੀਂ ਕਰਨੀ ਪੈਂਦੀ ਔਰ ਉੱਥੇ ਜਾ ਕੇ ਸਾਨੂੰ ਖੁਦ ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਕਰਨੀ ਬਿਲਕੁਲ ਠੀਕ।
ਬਟ ਜੇ ਅਸੀਂ ਗੱਲ ਕਰੀਏ ਤਾਂ ਖੁਦ ਮਿਹਨਤ ਕਰਕੇ ਜੇ ਤੁਸੀਂ ਕੁਝ ਬਣ ਜਾਂਦੇ ਹੋ ਜ਼ਿੰਦਗੀ 'ਚ, ਉਹਦਾ ਵੀ ਤੁਹਾਨੂੰ ਇੱਕ ਜਿਹਨੂੰ ਕਹਿੰਦੇ ਕਿ ਪ੍ਰਾਊਡ ਮੋਮੈਂਟ ਤੁਹਾਡੇ ਪੇਰੈਂਟਸ ਲਈ ਵੀ ਹੈ ਔਰ ਤੁਹਾਡੇ ਲਈ ਵੀ ਹੈਗੀ ਹੈ। ਸੋ ਉਸ ਚੀਜ਼ ਲਈ ਆਪਾਂ ਐਜੂਕੇਸ਼ਨ ਅਬਰੋਡ ਚਾਹੁੰਦੇ ਹਾਂ। ਔਰ ਦੂਜੀ ਚੀਜ਼ ਅਸੀਂ ਗੱਲ ਕਰੀਏ ਕਿ ਗਲੋਬਲਾਈਜੇਸ਼ਨ ਹੋ ਰਹੀ ਹੈ, ਅਸੀਂ ਕਹਿ ਰਹੇ ਹਾਂ ਇੰਡੀਆ 'ਚ ਬਹੁਤ ਕੰਪਨੀ ਆ ਰਹੀਆਂ ਹੈ, ਇੰਡੀਆ 'ਚ ਬਹੁਤ ਗਰੋਥ ਹੋਏਗੀ, ਪਰ ਜਿਹੜੀ ਇੱਥੇ ਐਜੂਕੇਸ਼ਨ ਮਿਲ ਰਹੀ ਹੈ ਕਿ ਉਹ ਉਸ ਲੈਵਲ ਦੀ ਹੈਗੀ ਹੈ ਕਿ ਮੈਂ ਗਲੋਬਲਾਈਜੇਸ਼ਨ ਦੇ ਨਾਲ ਜਿਹੜੀਆਂ ਬਾਹਰੋਂ ਕੰਪਨੀਆਂ ਆਉਣਗੀਆਂ, ਉਹਨਾਂ 'ਚ ਮੈਨੂੰ ਕੰਮ ਮਿਲੇਗਾ? ਨਹੀਂ। ਜੇ ਤੁਸੀਂ ਕਹੋਗੇ ਇੱਥੋਂ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ 'ਚੋਂ ਪੜ੍ਹ ਕੇ ਮੈਂ ਕਿਸੇ ਬਹੁਤ ਵੱਡੀ ਕੰਪਨੀ 'ਚ ਜੌਬ ਕਰ ਲਾਂਗਾ, ਮੇਰਾ ਆਨਸਰ ਹੈਗਾ ਨਹੀਂ। ਔਰ ਜੇ ਤੁਸੀਂ ਬਾਹਰ ਪੜ੍ਹਨ ਜਾਂਦੇ ਹੋ ਕਿ ਸਿਰਫ ਪੜ੍ਹਾਈ ਦੇ ਨਾਲ ਨਾਲ ਜੋ ਚੀਜ਼ਾਂ ਤੁਸੀਂ ਸਿੱਖੋਗੇ, ਉਹ ਇਨਵੈਲਿਊਬਲ ਹੈਗੀਆਂ।
ਬਿਲਕੁਲ ਠੀਕ ਹੈ ਜੀ। So thank you so much. So Germany ਦੇ ਉੱਤੇ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸ਼ੇਅਰ ਕੀਤੀ ਹੈ। ਸੋ Germany ਦੀਆਂ ਇੱਕ ਤੋਂ ਬਾਅਦ ਇੱਕ ਲੇਟੈਸਟ ਐਜੂਕੇਸ਼ਨ ਨਾਲ ਜੁੜੀਆਂ ਵੀਡੀਓਜ਼ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਤੁਸੀਂ ਜ਼ਰੂਰ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਔਰ ਸਕਰੀਨ ਤੇ ਨੰਬਰ ਹੈ 90413 90412। Germany ਬਾਰੇ ਤੁਸੀਂ offer letter ਲੈਣੀ ਹੈ ਜਾਂ ਕੋਈ ਵੀ ਤੁਹਾਨੂੰ ਕਲੈਰਿਟੀ ਚਾਹੀਦੀ ਹੈ, ਤੁਸੀਂ ਫਾਈਲ ਲੌਜ ਕਰਨੀ ਹੈ, ਤੇ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਦੇ ਜ਼ਰੀਏ Germany ਦੀ ਫਾਈਲ ਅਪਲਾਈ ਕਰ
ਮੈਂ ਇੱਥੇ ਇੱਕ ਚੀਜ਼ ਐਡ ਕਰਨਾ ਚਾਹਾਂਗਾ ਸਰ, ਜ਼ੀਰੋ processing Fees. ਕੋਈ processing Fees ਨਹੀਂ ਲਿੱਤੀ ਜਾ ਰਹੀ ਕਿਸੇ ਵੀ ਬੱਚੇ ਤੋਂ।
ਔਰ ਹਰ ਬੱਚੇ ਨੂੰ ਟੈਬ ਜਾਂ ਕ੍ਰੋਮਬੁੱਕ ਦੀ ਆਪਸ਼ਨ ਹੈ, ਹਰ ਬੱਚਾ ਲੈ ਸਕਦਾ, ਟੈਬ ਲੈ ਸਕਦਾ ਹੈ ਜਾਂ ਕ੍ਰੋਮਬੁੱਕ ਲੈ ਸਕਦਾ ਆਫਟਰ visa, because ਤੁਸੀਂ ਅਸੀਂ ਲਿਮਿਟਿਡ ਕੰਪਨੀ ਹੋਏ ਆ, ਇਸ ਚੀਜ਼ ਹੋਣ ਦੀ ਖੁਸ਼ੀ 'ਚ ਅਸੀਂ ਪਹਿਲੇ 100 ਬੱਚਿਆਂ ਨੂੰ ਟੈਬ ਜਾਂ ਕ੍ਰੋਮਬੁੱਕ ਦਿੱਤੇ ਜਾਣਗੇ।
ਇਸ ਖੁਸ਼ੀ 'ਚ।
ਸੋ ਜਿਹੜੇ ਤੁਸੀਂ ਵੀ ਹੋ ਸਕਦੇ ਹੋ ਉਹਨਾਂ 100 ਵਿੱਚੋਂ। So after visa zero processing fees, Germany, UK, Canada, USA public university 'ਚ ਜੇ ਤੁਸੀਂ ਅਪਲਾਈ ਕਰਦੇ ਹੋ, ਐਂਡ ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਕੰਟਰੀ ਦੀ ਜਿਹੜੀ processing Fees ਹੈ ਉਹ ਲੈਂਡਮਾਰਕ ਇਮੀਗ੍ਰੇਸ਼ਨ ਦੀ ਜ਼ੀਰੋ ਹੈਗੀ ਹੈ। ਸੋ ਲੱਖਾਂ ਰੁਪਈਏ ਕਿਸੇ ਵੀ ਏਜੰਟ ਨੂੰ ਦੇਣ ਦੀ ਲੋੜ ਨਹੀਂ ਹੈਗੀ, ਕਿਸੇ ਨੂੰ processing Fees ਦੇ ਨਾਮ ਤੇ ਪੈਸੇ ਦੇਣ ਦੀ ਨਹੀਂ ਲੋੜ ਹੈਗੀ ਹੈ, ਨਾ ਹੀ ਬਿਫੋਰ visa ਨਾ ਹੀ ਆਫਟਰ visa, ਕਿਉਂਕਿ ਆਫਟਰ visa ਵੀ ਲੱਖਾਂ ਰੁਪਈਆ ਚਾਰਜ ਕੀਤਾ ਜਾ ਰਿਹਾ ਹੈ। ਸੋ ਇਸ ਚੀਜ਼ ਨੂੰ ਬਚੋ ਔਰ ਆਪਣੇ ਜਿਹੜੇ ਮਿਹਨਤ ਦੇ ਪੈਸੇ ਹੈ ਉਹ ਕਿਸੇ ਚੰਗੇ ਕੰਮ ਲਾਈਏ। ਆਪਾਂ ਉੱਥੇ ਜਾ ਕੇ ਅਕੋਮੋਡੇਸ਼ਨ ਲਈਏ, ਆਪਾਂ ਫਲਾਈਟ ਜਿਹੜੀ ਲੈਣੀ ਹੈ ਉਹ ਵਧੀਆ ਲਈਏ, ਨਾ ਕਿ ਅਸੀਂ 30 ਘੰਟੇ 'ਚ ਉਸ ਦੇਸ਼ 'ਚ ਪਹੁੰਚੀਏ।
ਜੀ
ਇੱਕ ਐਕਸਪੀਰੀਅੰਸ ਜੇ ਖਰਾਬ ਹੋ ਜਾਂਦਾ ਨਾ, ਬੱਚਾ ਮੂਡ ਖਰਾਬ ਨਾਲ ਪਹੁੰਚਦਾ। ਜਿਹੜੇ ਬੱਚੇ ਵਾਇਆ ਇਜਿਪਟ ਕੈਨੇਡਾ ਪਹੁੰਚੇ, ਉਹ ਵਾਇਆ ਬਹੁਤ ਦੋ ਦੋ ਕਨੈਕਸ਼ਨਸ ਲੈ ਕੇ ਕਿਤੋਂ Germany ਪਹੁੰਚੇ, ਇਦਾਂ ਨਾ ਕਰੀਏ। ਸੋ ਜਿਹੜੇ ਪੈਸੇ ਏਜੰਟ ਦੇ ਉੱਤੇ ਖਰਾਬ ਕਰਨੇ ਆਪਾਂ, ਉਹ ਪੈਸੇ ਏਜੰਟ ਤੇ ਨਾ ਖਰਾਬ ਕਰੀਏ ਔਰ ਲੈਂਡਮਾਰਕ ਇਮੀਗ੍ਰੇਸ਼ਨ ਦੀਆਂ ਫ੍ਰੀ ਸਰਵਿਸਿਜ਼ ਦਾ ਫਾਇਦਾ ਉਠਾਈਏ।
ਜੀ, ਚਲੋ, thank you so much.